ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ। ਸੋ ਗੱਲ ਆਪਾਂ ਇੱਥੇ ਕਰਨੀ ਹੈ ਕਿ ਜਿਹੜੀਆਂ ਰੂਹਾਂ ਮਾਲਕ ਦੇ ਘਰ ਦੀ ਜਦੋਂ ਗੱਲ ਸੁਣਦੀਆਂ ਹੈ ਜਾਂ ਕੋਈ ਸ਼ਬਦ ਸੁਣਦੀਆਂ ਹੈ ਤਾਂ ਅਚਾਨਕ ਨੀਂਦ ਆਉਣ ਲੱਗ ਪੈਂਦੀ ਹੈ। ਸੋ ਇਹਦਾ ਕੀ ਸੰਕੇਤ ਉਹ ਪੀਰੋ ਮੁਰਸ਼ਦ ਦੇਣਾ ਚਾਹੁੰਦੇ ਨੇ? ਸੋ ਵੀਡੀਓ ਨੂੰ ਪੂਰੀ ਸੁਣ ਲੈਣਾ ਜਿਨ੍ਹਾਂ ਦੇ ਨਾਲ ਵੀ ਇਹ ਸਭ ਕੁਝ ਹੋ ਰਿਹਾ ਹੈ। ਸੋ ਗੱਲ ਕਰਦੇ ਕਰਦੇ ਮਾਲਕ ਦੇ ਘਰ ਦੀ ਕੋਈ ਚੱਲਦੀ ਹੋਵੇ ਤਾਂ ਅਚਾਨਕ ਨੀਂਦ ਆਉਣ ਲੱਗ ਪੈਣੀ, ਜਾਂ ਕੋਈ ਸ਼ਬਦ ਸੁਣਦੇ ਹੋ, ਮੰਨ ਲਓ ਕਿ ਤੁਸੀਂ ਇਸ ਵਕਤ ਇਹ ਵੀਡੀਓ ਨੂੰ ਸੁਣ ਰਹੇ ਹੋ ਤੇ ਉਬਾਸੀ ਤੇ ਉਬਾਸੀ ਆਉਣ ਲੱਗ ਪੈਣੀ ਤੇ ਨੀਂਦ ਆਉਣ ਲੱਗ ਪੈਂਦੀ ਹੈ। ਕੀ ਉਹ ਮਾਲਕ ਸਾਨੂੰ ਕੁਛ ਦੇਣਾ ਚਾਹੁੰਦਾ ਹੈ ਜਾਂ ਫਿਰ ਇਹ ਸਾਡੇ ਲਈ ਸਹੀ ਨਹੀਂ ਹੈ? ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਪੂਰੀ ਵੀਡੀਓ ਸੁਣਨ ਦਾ ਲਾਭ ਤੁਹਾਨੂੰ ਜ਼ਰੂਰ ਮਿਲੇਗਾ ਜੇਕਰ ਮਨ ਲਗਾ ਕੇ ਸੁਣੋਗੇ। ਤੇ ਨਾਲ ਹੀ ਹੁਣ ਵੀਡੀਓ ਚੱਲਦੇ ਚੱਲਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੇਕਰ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੇ ਹੋ, ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਸੋ ਨਾਲ ਲੱਗਦੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਨੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ ਮੈਨੂੰ ਸੁਪਨੇ ਨਹੀਂ ਆਉਂਦੇ, ਸੋ ਦੋ ਟਾਈਮ ਮੈਂ ਉਹ ਮਾਲਕ ਦੀ ਹਾਜ਼ਰੀ ਵੀ ਭਰਦੀ ਹਾਂ। ਸੋ ਜਾਣੀ ਕਹਿੰਦੇ ਕਿ ਅਸੀਂ ਹਾਜ਼ਰੀ ਵੀ ਦੋ ਟਾਈਮ ਲਗਾਉਂਦੇ ਹਾਂ ਮਾਲਕ ਅੱਗੇ ਬੈਠ ਕੇ, ਪਰ ਹੁਣ ਸੁਪਨੇ ਨਹੀਂ ਆਉਂਦੇ, ਪਹਿਲਾਂ ਬਹੁਤ ਆਉਂਦੇ ਸੀ। ਸੋ ਕਹਿੰਦੇ ਕਿ ਕੋਈ ਐਸਾ ਕਰਮ ਦੱਸੋ ਜਿਹਦੇ ਨਾਲ ਪਹਿਲਾਂ ਵਾਂਗ ਸੁਪਨੇ ਆਉਣ। ਸੋ ਕਹਿੰਦੇ ਕਿ ਮੇਰਾ ਗੁਰੂ ਵੀ ਤੁਹਾਡੇ ਤਰ੍ਹਾਂ ਹੀ ਰੱਬ ਦੇ ਨਾਲ ਜੁੜਿਆ ਕਰਦਾ ਸੀ। ਸੋ ਬਾਕੀ ਇੱਥੇ ਨਾਲ ਹੀ ਲਿਖਦੇ ਨੇ ਕਿ ਪਰਮਾਤਮਾ ਤੁਹਾਨੂੰ ਸੇਵਾ ਦਾ ਹੋਰ ਵੀ ਜ਼ਿਆਦਾ ਫਲ ਬਖਸ਼ੇ। ਸੋ ਕਮਲਜੀਤ ਇਹਨਾਂ ਦਾ ਨਾਮ ਹੈ ਜੀ। ਸੋ ਪਹਿਲਾਂ ਤਾਂ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਨਾਲ ਨਾਲ ਦੁਆਵਾਂ ਵੀ ਦਿੰਦੇ ਰਹਿੰਦੇ ਹੋ ਜੀ ਕਮੈਂਟਾਂ ਵਿੱਚ ਜਿੰਨੀਆਂ ਰੂਹਾਂ ਜੁੜੀਆਂ ਹੈ। ਸੋ ਇੱਥੇ ਇਹਨਾਂ ਨੇ ਗੱਲ ਕੀਤੀ ਕਿ ਕੋਈ ਕਰਮ ਦੱਸਿਆ ਜਾਵੇ ਕਿ ਪਹਿਲਾਂ ਵਾਂਗ ਸਾਰੀ ਗੱਲ ਜਿਹੜੀ ਆ ਹੋ ਜਾਵੇ। ਸੋ ਦੇਖੋ ਜੀ, ਗਲਤੀ ਇਨਸਾਨ ਤੋਂ ਕਿੱਥੇ ਹੁੰਦੀ ਹੈ? ਜਦੋਂ ਅਸੀਂ ਰੌਲਾ ਪਾਉਂਦੇ ਆ, ਜਦੋਂ ਪਰਮਾਤਮਾ ਕੁਛ ਦਿਖਾਉਂਦਾ ਹੈ, ਅਸੀਂ ਦਬਾ ਦਬ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਕਿ ਮਾਲਕ ਨੇ ਸਾਨੂੰ ਅੱਜ ਆਹ ਦਿਖਾ ਲਿਆ, ਅੱਜ ਆਹ ਦਿਖਾਇਆ। ਕਿਉਂਕਿ ਜਿੱਦਾਂ ਜਿੱਦਾਂ ਸੇਵਾ ਕਰੋਗੇ ਉਹ ਤੁਹਾਨੂੰ ਕੁਝ ਨਾ ਕੁਝ ਦਿਖਾਏਗਾ ਦਿਖਾਏਗਾ ਇਸ ਲਈ ਕਿ ਇਨਸਾਨ ਦਾ ਇਹ ਯਕੀਨ ਬੱਝਾ ਰਹੇ ਕਿ ਜੇਕਰ ਉਹ ਸੇਵਾ ਕਰ ਰਹੇ ਆ, ਉਹਨੇ ਸਾਨੂੰ ਇਹਨਾਂ ਨੇ ਕਦੇ ਜਾਣੀ ਕਿ ਆਪਾਂ ਮੰਨ ਲਓ ਕਿ ਪੀਰਾਂ ਦੀ ਸੇਵਾ ਕਰਦੇ ਪਰ ਆਪਾਂ ਉਹਨਾਂ ਨੂੰ ਦੇਖਿਆ ਕੋਈ ਨਹੀਂ, ਪਰ ਸੇਵਾ ਕਰੀ ਜਾ ਰਹੇ ਆ, ਜਿਵੇਂ ਲੋਕੀ ਕਰ ਰਹੇ ਆ ਉੱਦਾਂ ਹੀ ਆਪਾਂ ਸੇਵਾ ਕਰਦੇ ਪਏ ਹਾਂ, ਪਰ ਦੇਖਿਆ ਨਹੀਂ ਅਜੇ ਕੁਛ। ਅਤੇ ਜਦੋਂ ਫਿਰ ਉਹ ਮਾਲਕ ਕਿਰਪਾ ਕਰਦਾ ਹੈ ਕਿ ਮੈਂ ਨਾਲ ਹੋਣ ਦਾ ਸੰਕੇਤ ਇਹਨਾਂ ਰੂਹਾਂ ਨੂੰ ਦੇਵਾਂ, ਤਾਂ ਫਿਰ ਉੱਥੇ ਅਸੀਂ ਰੌਲਾ ਪਾ ਦਿੰਦੇ ਹਾਂ। ਸੋ ਉਹ ਤਾਂ ਇਸ ਲਈ ਸੰਕੇਤ ਦਿੰਦੇ ਨੇ ਕਿ ਇਹਨਾਂ ਦਾ ਵਿਸ਼ਵਾਸ ਯਕੀਨ ਵੱਜ ਸਕੇ ਕਿ ਸੇਵਾ ਕਰਦੇ ਹਾਂ ਤੇ ਸੇਵਾ ਦਾ ਅਸਰ ਸਾਨੂੰ ਦਿਖ ਰਿਹਾ ਹੈ। ਸੋ ਮਾਲਕ ਦਾ ਨਾਮ ਲੈਂਦੇ ਹਾਂ ਤੇ ਉਹ ਸਾਨੂੰ ਬਹੁਤ ਕੁਝ ਦਿਖਾਲ ਵੀ ਰਿਹਾ ਹੈ। ਸੋ ਜਦੋਂ ਮਾਲਕ ਕਿਰਪਾ ਕਰਦਾ, ਉੱਥੇ ਅਸੀਂ ਰੌਲਾ ਪਾ ਦਿੰਦੇ। ਰੌਲਾ ਇਸ ਲਈ ਪਾ ਦਿੰਦੇ ਕਿਉਂਕਿ ਜਦ ਅਸੀਂ ਕੁਛ ਅਲੱਗ ਦੇਖਾਂਗੇ ਤੇ ਉਹ ਮਨ ਵਿੱਚ ਇੱਕ ਹਰ ਇੱਕ ਦੇ ਅੰਦਰ ਚਾਅ ਰਹਿੰਦਾ ਹੈ ਕਿ ਅਸੀਂ ਉਹ ਪਰਮਾਤਮਾ ਦੇ ਘਰ ਦੀ ਗੱਲ ਕਰੀਏ, ਸਾਨੂੰ ਆਉਣ ਵਾਲੇ ਸਮੇਂ ਬਾਰੇ ਪਹਿਲਾਂ ਦਿਖਾ ਦਿੱਤਾ, ਜੋ ਅਸੀਂ ਦੇਖਿਆ ਸੀ ਉਹ ਪੈ ਹੁਣ ਹੋ ਗਿਆ ਜਾਣੀ ਕਿ। ਸੋ ਇਸ ਚਾਅ ਚਾਅ ਦੇ ਵਿੱਚ ਅਸੀਂ ਆਪਣੀ ਜੋ ਕਹਾਣੀ ਆ ਉਹ ਖਰਾਬ ਕਰ ਲੈਂਦੇ ਹਾਂ। ਸੋ ਜੇਕਰ ਇਹ ਚਾਅ ਨੂੰ ਸਾਂਭ ਕੇ ਰੱਖੋਗੇ ਕਿ ਅੱਜ ਮਾਲਕ ਨੇ ਇੰਨੀ ਕੁ ਅਸੀਂ ਸੇਵਾ ਕੀਤੀ, ਆਹ ਕੁਛ ਦਿਖਾਲਿਆ ਹੈ, ਔਰ ਵੀ ਜ਼ਿਆਦਾ ਇਹਦੇ ਬਾਰੇ ਖੋਜ ਕਰਨਾ ਚਾਹੁੰਦੇ ਆ, ਹੋਰ ਵੀ ਜ਼ਿਆਦਾ ਕੁਛ ਦੇਖਣਾ ਚਾਹੁੰਦੇ ਆ, ਮਾਲਕ ਨੂੰ ਮਿਲਣਾ ਚਾਹੁੰਦੇ ਆ, ਤੇ ਚੁੱਪ ਦਾ ਦਾਨ ਬਖਸ਼ਣਾ ਪਵੇਗਾ ਜੀ। ਸੋ ਚੁੱਪ ਦੇ ਵਿੱਚ ਹੀ ਬਹੁਤ ਕੁਝ ਮਿਲਦਾ ਹੈ, ਚੁੱਪ ਦੇ ਨਾਲ ਹੀ ਉਹ ਮੰਜ਼ਿਲਾਂ ਨੂੰ ਪਾਇਆ ਜਾ ਸਕਦਾ। ਜਿੱਦਾਂ ਕਿ ਆਪਾਂ ਘਰ ਦੇ ਭੇਤ ਦਿੰਦੇ ਹਾਂ ਅਤੇ ਉਹ ਕੰਮ ਰੁਕ ਜਾਂਦੇ ਨੇ, ਇਸੇ ਤਰ੍ਹਾਂ ਹੈ ਕਿ ਪਰਮਾਤਮਾ ਦੇ ਘਰ ਦੀ, ਕਿਉਂਕਿ ਪਰਮਾਤਮਾ ਪਰਦੇ ਵਿੱਚ ਰਹਿਣਾ ਪਸੰਦ ਕਰਦਾ ਹੈ, ਉਹ ਕਦੇ ਵੀ ਸਾਹਮਣੇ ਨਹੀਂ ਆਉਂਦਾ। ਅਤੇ ਜਿਹੜੇ ਇਨਸਾਨ ਇਹਨਾਂ ਗੱਲਾਂ 'ਤੇ ਪਰਦਾ ਪਾ ਲੈਂਦੇ ਨੇ, ਪਰਦਾ ਰੱਖ ਲੈਂਦੇ ਨੇ, ਸੋ ਉਹਨਾਂ ਦੀ ਫਿਰ ਕਹਾਣੀ ਇਹੋ ਜਿਹੀ ਮਾਲਕ ਤਿਆਰ ਕਰ ਦਿੰਦਾ ਹੈ ਕਿ ਪੂਰੀ ਦੁਨੀਆ ਦੇਖਦੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਨਾਮ ਹੋਵੇ, ਜਿਵੇਂ ਹੁਣ ਆਪਾਂ ਕੋਈ ਉਹ ਪਰਮਾਤਮਾ ਨੇ ਗੱਲ ਦਿਖਾਲੀ ਅਤੇ ਉਹ ਦਬ ਦਬ ਕਿਸੇ ਨੂੰ ਦੱਸ ਦਿੱਤੀ, ਇਹਦੇ ਨਾਲ ਆਪਣੀ ਉਹ ਇੱਜ਼ਤ ਸੋਭਾ ਨਹੀਂ ਬਣਨੀ, ਸੋਭਾ ਉਹ ਮਾਲਕ ਨੇ ਕਰਾ ਦੇਣੀ।
ਜਿਹੜੀ
ਜੇਕਰ ਅਸੀਂ ਚੁੱਪ ਰਵਾਂਗੇ, ਉਹਦੀ ਰਜ਼ਾ 'ਚ ਰਵਾਂਗੇ, ਤੇ ਉਹਨੇ ਦੁਨੀਆ 'ਤੇ ਨਾਮ ਆਪਣੇ ਆਪ ਹੀ ਕਰਵਾ ਦੇਣਾ ਆ, ਕਦਰ ਪਵਾ ਦੇਣੀ ਆ। ਸਮੇਂ ਦੇ ਹਿਸਾਬ ਨਾਲ ਜਦੋਂ ਅਸੀਂ ਰੌਲਾ ਪਾਵਾਂਗੇ ਤੇ ਉਹ ਕਿਰਪਾ ਉੱਥੇ ਹੀ ਰੁਕ ਜਾਂਦੀ। ਬਾਕੀ ਇੱਥੇ ਇਹ ਵੀ ਨਹੀਂ ਹੈ ਕਿ ਮਾਲਕ ਸਾਡਾ ਸਾਥ ਦੇਣੋਂ ਹਟ ਜਾਂਦਾ, ਸਾਥ ਦਿੰਦਾ ਹੈ ਪਰ ਸਾਹਮਣੇ ਨਹੀਂ ਆਉਂਦਾ, ਫਿਰ ਪਰਦੇ ਵਿੱਚ ਰਹਿੰਦਾ ਹੈ ਜਦੋਂ ਅਸੀਂ ਰੌਲਾ ਪਾ ਦਿੰਦੇ ਹਾਂ। ਸੋ ਇੱਥੇ ਇਹ ਗੱਲ ਨੂੰ ਲੈ ਕੇ ਘਬਰਾਉਣਾ ਵੀ ਨਹੀਂ ਕਿ ਅਸੀਂ ਸੇਵਾ ਕਰਦੇ ਹਾਂ, ਸ਼ਾਇਦ ਉਹ ਸੇਵਾ ਤੋਂ ਖੁਸ਼ ਨਹੀਂ ਹੈ, ਸਾਡਾ ਸਾਥ ਨਹੀਂ ਦੇਵੇਗਾ। ਸਾਥ ਪੂਰਾ ਦੇਵੇਗਾ ਪਰ ਸਾਹਮਣੇ ਆਉਣ ਤੋਂ ਘੱਟ ਜਾਂਦਾ ਹੈ, ਜਾਣੀ ਜੋ ਗੱਲ ਹੈ ਉਹ ਘੱਟ ਦਿਖਾਣੀ ਸ਼ੁਰੂ ਕਰ ਦਿੰਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਗੁਪਤ ਰੱਖਿਆ ਕਰੋ। ਇਹਦੇ ਲਈ ਕੋਈ ਕਰਮ ਕਰਨ ਦੀ ਜ਼ਰੂਰਤ ਨਹੀਂ। ਕਰਮ ਜੇਕਰ ਕਰਨਾ ਹੀ ਹੈ ਤਾਂ ਇੰਨਾ ਕੁ ਕਰੋ ਕਿ ਜੇ ਉਹ ਪਰਮਾਤਮਾ ਕੁਛ ਦਿਖਾਉਂਦਾ ਹੈ, ਪੀਰੋ ਮੁਰਸ਼ਿਦ ਦਿਖਾਉਂਦੇ ਨੇ, ਦਰਸ਼ਨ ਦਿੰਦੇ ਆ, ਕੋਈ ਚੰਗਾ ਸਮਾਂ ਲਿਆਉਣ ਵਾਲੇ ਆ, ਤੇ ਉਹਨੂੰ ਪਰਦਾ ਰੱਖ ਲੈਣਾ ਚਾਹੀਦਾ ਹੈ। ਸੋ ਪਰਦਾ ਰੱਖੋਗੇ ਤੇ ਬਹੁਤ ਕੁਝ ਦੇਖੋਗੇ, ਰੌਲਾ ਪਾਉਂਗੇ ਤਾਂ ਗਵਾਹ ਬੈਠੋਗੇ। ਗਵਾਚ ਦਾ ਇਹ ਹੈ ਕਿ ਦਰਸ਼ਨ ਦੇਣੋਂ ਹਟ ਜਾਂਦੇ ਨੇ, ਸਾਹਮਣੇ ਆਉਣੋਂ ਹਟ ਜਾਂਦੇ ਨੇ, ਗੱਲ ਦੱਸਣੀ ਦਿਖਾਲਣੀ ਸ਼ੁਰੂ ਜੋ ਕੀਤੀ ਹੈ ਉਹ ਬੰਦ ਹੋ ਜਾਂਦੀ ਆ, ਅਤੇ ਚੁੱਪ ਰਹਿਣ ਦੇ ਨਾਲ ਫਿਰ ਬਹੁਤ ਕੁਝ ਇਨਸਾਨ ਦੇਖ ਲੈਂਦਾ ਹੈ ਜੀ। ਸੋ ਇਸ ਕਰਕੇ ਇਹਦੇ ਲਈ ਇਹ ਕਰਮ ਹੈ ਕਿ ਚੁੱਪ ਦਾ ਦਾਨ ਬਖਸ਼ਣਾ ਚਾਹੀਦਾ ਹੈ। ਸੋ ਬਾਕੀ ਜਿਹੜੇ ਚੁੱਪ ਵੀ ਰਹਿੰਦੇ ਨੇ ਪਰ ਉਹਨਾਂ ਨੂੰ ਫਿਰ ਵੀ ਇਹੀ ਸਭ ਕੁਛ ਹੋ ਰਿਹਾ ਉਹਨਾਂ ਦੇ ਨਾਲ ਵੀ, ਉਹਨਾਂ ਨੂੰ ਕੋਈ ਸੰਕੇਤ ਸੁਪਨਾ ਨਹੀਂ ਮਿਲ ਰਿਹਾ, ਤੇ ਉੱਥੇ ਸਮਝ ਲੈਣਾ ਕਿ ਉਹ ਤੁਹਾਡੀ ਪ੍ਰੀਖਿਆ ਲੈ ਰਹੇ ਆ। ਜੇ ਸਾਹਮਣੇ ਨਹੀਂ ਆਉਂਦੇ ਕਿ ਕਿੰਨਾ ਕੁ ਚਿਰ ਇਨਸਾਨ ਸੇਵਾ ਮੇਰੀ ਕਰਦਾ ਰਹੇਗਾ, ਉਹ ਇਹ ਦੇਖਣਾ ਚਾਹੁੰਦੇ ਨੇ। ਸੋ ਇਸ ਕਰਕੇ ਉਹਨਾਂ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਜਦੋਂ ਪ੍ਰੀਖਿਆ ਲੈਂਦਾ ਹੈ ਇਨਸਾਨ ਤਾਂ ਉੱਥੇ ਆਪ ਹੀ ਸੋਚ ਵਿਚਾਰ ਕਰ ਲਓ ਕਿ ਸਾਡੀ ਤਾਂ ਨਹੀਂ ਗਲਤੀ, ਅਸੀਂ ਤਾਂ ਰੌਲਾ ਹੀ ਨਹੀਂ ਪਾਇਆ, ਫਿਰ ਵੀ ਐਸਾ ਕਿਉਂ ਹੋ ਰਿਹਾ? ਤਾਂ ਸਮਝ ਲੈਣਾ ਕਿ ਇਹ ਤੁਹਾਡੀ ਇੱਕ ਪ੍ਰੀਖਿਆ ਚੱਲ ਰਹੀ ਹੈ ਜੀ। ਪਰ ਹੁੰਦੇ ਉਹ ਨਾਲ ਨਾਲ ਨੇ, ਜਿਹੜੇ ਸੇਵਾ ਕਰਦੇ ਨੇ ਉਹਨਾਂ ਦੇ ਹਮੇਸ਼ਾ ਹੀ ਅੰਗ ਸੰਗ ਹੁੰਦੇ ਨੇ, ਪਰ ਨਜ਼ਰ ਨਹੀਂ ਆਉਂਦੇ, ਸਿਰਫ ਪਰਖਦੇ ਹੀ ਰਹਿੰਦੇ ਨੇ ਕਿ ਇਹ ਕਿੰਨਾ ਕੁ ਚਿਰ ਇਨਸਾਨ, ਜਦ ਅਸੀਂ ਇਹਨਾਂ ਨੂੰ ਦਿਖਾਈ ਨਹੀਂ ਦੇਵਾਂਗੇ, ਕੋਈ ਸੰਕੇਤ ਨਹੀਂ ਦੇਵਾਂਗੇ, ਕਿੰਨਾ ਕੁ ਚਿਰ ਇੱਕ ਰਸਤੇ 'ਤੇ ਟਿਕਿਆ ਰਹਿੰਦਾ ਹੈ। ਅਤੇ ਜਿਸ ਦਿਨ ਤੁਸੀਂ ਪ੍ਰੀਖਿਆ 'ਚ ਪਾਸ ਹੋ ਜਾਂਦੇ ਹੋ ਤਾਂ ਉਸ ਦਿਨ ਫਿਰ ਉਹ ਮਾਲਕ ਵੀ ਆਪਣਾ ਰੰਗ ਚੜ੍ਹਾ ਦਿੰਦਾ ਹੈ ਜੀ ਉਸ ਰੂਹ 'ਤੇ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਲੈ ਕੇ ਬਹੁਤੀ ਪਰੇਸ਼ਾਨੀ ਵੀ ਨਹੀਂ ਮਨ ਵਿੱਚ ਪਾਲਣੀ ਹੈ ਅਤੇ ਕੁਝ ਗੱਲਾਂ ਦਾ ਧਿਆਨ ਵੀ ਰੱਖਣਾ ਜ਼ਰੂਰੀ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਖਾਸ ਰੂਹਾਂ ਲਈ ਹੈ ਜਿਹੜੀਆਂ ਸਮਾਂ ਕੱਢਦੀਆਂ, ਸਮਾਂ ਕੱਢਦੇ ਕੱਢਦੇ ਹੀ ਆਲਸ ਨੀਂਦ ਆਉਣ ਲੱਗ ਪੈਂਦੀ ਹੈ ਜਿਨ੍ਹਾਂ ਨੂੰ, ਸੋ ਉਹਨਾਂ ਬਾਰੇ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ। ਸੋ ਇਹ ਨੀਂਦ ਵੀ ਦੋ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਨੀਂਦ ਤਾਂ ਉਹ ਹੈ ਕਿ ਜਦੋਂ ਅਸੀਂ ਪਰਮਾਤਮਾ ਬਾਰੇ ਸੋਚਦੇ ਹੀ ਹਾਂ ਕਿ ਅਸੀਂ ਅੱਜ ਨਾਮ ਸ਼ਬਦ ਕਰਨਾ ਹੈ, ਦਸ ਮਿੰਟ ਦਾ ਸਮਾਂ ਕੱਢਣਾ, ਅਤੇ ਪਹਿਲਾਂ ਹੀ ਉਸ ਸਮੇਂ ਤੋਂ ਪਹਿਲਾਂ ਹੀ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਇਹ ਤਾਂ ਹੈ ਇੱਕ ਕਾਲ ਦਾ ਪੈਰਾ, ਸੋ ਕਾਲ ਦੀ ਨਿਸ਼ਾਨੀ ਹੈ। ਅਤੇ ਦੂਸਰਾ ਜੋ ਉਹ ਮਾਲਕ ਕੁਛ ਦੇਣਾ ਚਾਹੁੰਦਾ ਹੈ, ਪਰ ਤੁਸੀਂ ਸਿਮਰਨ ਕਰਨ ਵੀ ਬੈਠ ਗਏ ਹੋ, ਕਰਦੇ ਸਮੇਂ ਨੀਂਦ ਦਾ ਜ਼ੋਰ ਆ ਰਿਹਾ ਹੈ, ਜਾਂ ਕੋਈ ਗੱਲ ਉਹ ਮਾਲਕ ਦੇ ਘਰ ਦੀ ਸੁਣ ਰਹੇ ਹੋ ਮਨ ਲਗਾ ਕੇ, ਤਦ ਨੀਂਦ ਦਾ ਜ਼ੋਰ ਪੈ ਰਿਹਾ ਆ, ਅਤੇ ਉਹ ਨੀਂਦ ਲਾਭਦਾਇਕ ਹੋ ਸਕਦੀ ਆ। ਉਹ ਕਿਵੇਂ ਹੋ ਸਕਦੀ ਆ? ਅਤੇ ਇਸ ਗੱਲ ਦਾ ਵੀ ਧਿਆਨ ਰੱਖਣਾ ਕਿ ਉਹ ਨੀਂਦ ਇੱਕ ਦੋ ਮਿੰਟ ਦੇ ਵਿੱਚ ਹੀ ਜ਼ੋਰ ਪਾਵੇਗੀ, ਉਸ ਤੋਂ ਬਾਅਦ ਉਹ ਨੀਂਦ ਆਪਣੇ ਆਪ ਦੂਰ ਹੋ ਜਾਵੇਗੀ। ਅਤੇ ਹੁਣ ਉਹ ਇੱਕ ਦੋ ਮਿੰਟ ਦਾ ਸਮਾਂ ਹੀ ਸੰਭਾਲਣਾ ਜ਼ਰੂਰੀ ਹੈ। ਅਤੇ ਕਈ ਵਾਰ ਐਸਾ ਵੀ ਹੁੰਦਾ ਹੋਵੇਗਾ ਕਿ ਅਚਾਨਕ ਕੋਈ ਤੁਹਾਨੂੰ ਕੰਮ ਪੈ ਜਾਂਦਾ ਜਾਂ ਕੰਮ ਵੱਲ ਧਿਆਨ ਹੁੰਦਾ, ਪਰ ਇਹ ਵੀ ਹੋ ਰਿਹਾ ਆ ਕਿ ਨੀਂਦ ਬਹੁਤ ਜ਼ੋਰ ਪਾ ਰਹੀ ਆ, ਦਿਲ ਕਰਦਾ ਹੈ ਹੁਣੇ ਸੌਂ ਜਾਈਏ ਜਿੱਥੇ ਬੈਠੇ ਹਾਂ ਉਸੇ ਵਕਤ, ਤਾਂ ਇਹ ਨੀਂਦ ਬਹੁਤੀ ਜ਼ਿਆਦਾ ਤੱਕ ਨਹੀਂ ਟਿਕੇਗੀ, ਬਹੁਤੀ ਗੂੜ੍ਹੀ ਨਹੀਂ ਆਵੇਗੀ। ਸੋ ਪੰਜ ਦਸ ਮਿੰਟ ਲਈ ਆ ਸਕਦੀ ਹੈ, ਜਾਂ ਫਿਰ ਸਿਰਫ ਅੱਖਾਂ ਬੰਦ ਕਰਨ ਦੀ ਜ਼ਰੂਰਤ ਆ, ਧਿਆਨ ਜੁੜ ਰਿਹਾ ਹੈ ਮਾਲਕ ਦੇ ਨਾਲ, ਇਸ ਲਈ ਨੀਂਦ ਜ਼ੋਰ ਪਾ ਰਹੀ ਆ, ਅਤੇ ਉਸ ਵਕਤ ਅੱਖਾਂ ਬੰਦ ਕਰਕੇ ਉੱਥੇ ਹੀ ਬੈਠ ਜਾਣਾ ਚਾਹੀਦਾ, ਪੈ ਜਾਣਾ ਚਾਹੀਦਾ ਹੈ। ਸੋ ਕਿਉਂਕਿ ਜਦੋਂ ਅਸੀਂ ਮਨ ਲਗਾਉਂਦੇ ਹਾਂ ਪਰਮਾਤਮਾ ਦੀ ਤਰ੍ਹਾਂ, ਤਾਂ ਫਿਰ ਪਰਮਾਤਮਾ, ਕਿਉਂਕਿ ਤੀਸਰਾ ਨੇਤਰ ਅਜੇ ਪ੍ਰੋਪਰ ਖੁੱਲ੍ਹਾ ਨਹੀਂ ਕਿ ਜਾਗਦੀਆਂ ਅੱਖਾਂ ਦੇ ਨਾਲ, ਖੁੱਲ੍ਹੀਆਂ ਅੱਖਾਂ ਦੇ ਨਾਲ ਉਹ ਮਾਲਕ ਨੂੰ ਦੇਖ ਲਈਏ, ਅਤੇ ਉਸ ਟਾਈਮ ਮਾਲਕ ਕੋਲ ਹੁੰਦਾ ਹੈ। ਜਦੋਂ ਇਹ ਅੱਖ ਬੰਦ ਕਰੋਗੇ ਜਾਂ ਉਹ ਆਵਾਜ਼ ਦੇਣਗੇ, ਜਾਂ ਫਿਰ ਉਹਨਾਂ ਦੇ ਦਰਸ਼ਨ ਹੋ ਜਾਣਗੇ, ਜਾਂ ਫਿਰ ਜੋ ਕੰਮ ਰੁਕਿਆ ਹੈ, ਬਣ ਨਹੀਂ ਰਿਹਾ, ਉਹਦੇ ਬਾਰੇ ਤੁਹਾਨੂੰ ਬਚਨ ਦੇ ਜਾਣਗੇ। ਸੋ ਜੇਕਰ ਤੁਸੀਂ ਇਹ ਸਮਾਂ ਲੰਘਾ ਲੈਂਦੇ ਹੋ ਕਿ ਨਹੀਂ ਕੋਈ ਕੰਮ ਕਰਨ ਵਾਲਾ ਆ, ਫਿਰ ਅਸੀਂ ਸੌਂ ਜਾਵਾਂਗੇ, ਜਾਂ ਫਿਰ ਆਹ ਕੰਮ ਤੋਂ ਫ੍ਰੀ ਹੋ ਕੇ ਅਸੀਂ ਆਰਾਮ ਕਰਾਂਗੇ, ਅਤੇ ਉਹ ਸਮਾਂ ਉਨੇ ਸਮੇਂ ਦੇ ਵਿੱਚ ਵਿੱਚ ਹੱਥ 'ਚੋਂ ਨਿਕਲ ਜਾਵੇਗਾ। ਸੋ ਕੋਸ਼ਿਸ਼ ਕਰਨੀ ਹੈ ਕਿ ਪੰਜ ਦਸ ਮਿੰਟ ਦੀ ਨੀਂਦ ਨੂੰ ਜ਼ਰੂਰ ਲੈ ਲੈਣਾ ਹੈ। ਸੋ ਇਹਦੇ ਵਿੱਚ ਹੀ ਤੁਹਾਨੂੰ ਤੁਹਾਡੇ ਗੱਲਾਂ ਦੇ ਜਵਾਬ ਮਿਲ ਜਾਣਗੇ। ਜੇਕਰ ਕੋਈ ਉਹਨਾਂ ਦੀ ਨਾਰਾਜ਼ਗੀ ਹੈ ਤਦ ਵੀ ਪਤਾ ਚੱਲ ਜਾਵੇਗਾ, ਜਾਂ ਤਾਂ ਉਹ ਮਾਲਕ ਆਵਾਜ਼ ਦੇਵੇਗਾ ਜਾਂ ਦਰਸ਼ਨ ਦੇਵੇਗਾ ਜਾਂ ਬਚਨ ਦੇਵੇਗਾ। ਸੋ ਇਹਨਾਂ 'ਚੋਂ ਕੁਝ ਵੀ ਹੋ ਸਕਦਾ ਹੈ। ਸੋ ਇਸ ਕਰਕੇ ਜਦੋਂ ਵੀ ਤੁਸੀਂ ਕਿਤੇ ਪਰਮਾਤਮਾ ਦੀ ਗੱਲ ਸੁਣਦੇ ਹੋ, ਅੱਖਾਂ ਬੰਦ ਕਰਕੇ ਉੱਥੇ ਹੀ ਧਿਆਨ ਆਪਣੇ ਮਾਲਕ ਦੀ ਤਰਫ ਲਗਾ ਕੇ, ਉਹਨਾਂ ਦਾ ਸਰੂਪ ਆਪਣੀਆਂ ਅੱਖਾਂ ਮੂਹਰੇ ਲਿਆ ਕੇ ਤਾਂ ਇਹ ਨੀਂਦ ਜ਼ਰੂਰ ਲਓ। ਜੇਕਰ ਤੁਸੀਂ ਇਹ ਵੇਲਾ ਖੁੰਝਾ ਲਿਆ ਤਾਂ ਫਿਰ ਖੁੰਝਿਆ ਰਹਿ ਜਾਂਦਾ, ਕਿਉਂਕਿ ਪਰਮਾਤਮਾ ਜਦੋਂ ਕੁਛ ਦੇਣ ਲੱਗਦਾ ਹੈ ਤੇ ਆਪਣਾ ਜ਼ੋਰ ਚਲਾਉਂਦਾ ਹੈ, ਪਰ ਇਨਸਾਨ ਕਿਤੇ ਨਾ ਕਿਤੇ ਆਪ ਹੀ ਗਲਤੀ ਕਰ ਲੈਂਦਾ ਹੈ।
ਜੋ
ਦੋਸ਼ ਬਾਅਦ ਵਿੱਚ ਆਪਣੇ ਮੁਰਸ਼ਿਦ ਨੂੰ ਦੇਣਾ ਹੈ, ਇਸ ਤੋਂ ਬਿਹਤਰ ਹੈ ਕਿ ਉਹ ਮਾਲਕ ਜੇਕਰ ਕੁਛ ਦਿਖਾਉਣਾ ਚਾਹੁੰਦਾ ਆ ਤੇ ਉਹ ਗੱਲ ਨੂੰ ਸਮਝ ਜਾਣਾ, ਪੱਲੇ ਬੰਨ੍ਹ ਲੈਣਾ, ਕਿਉਂਕਿ ਉਹ ਸਮਾਂ ਹੀ ਇੱਦਾਂ ਦਾ ਹੁੰਦਾ, ਇੱਕ ਪਾਸੇ ਨੀਂਦ ਦਾ ਜ਼ੋਰ ਹੁੰਦਾ, ਇੱਕ ਪਾਸੇ ਕੰਮ ਵੱਲ ਧਿਆਨ ਹੁੰਦਾ ਹੈ। ਜੇਕਰ ਕੰਮ ਵੱਲ ਪੈ ਗਏ ਤਾਂ ਫਿਰ ਉਹ ਚੀਜ਼ ਗਵਾ ਬੈਠੋਗੇ ਜੋ ਮਿਲਣ ਵਾਲੀ ਹੈ। ਸੋ ਜਿਨ੍ਹਾਂ ਦੇ ਨਾਲ ਵੀ ਇਹ ਸਭ ਕੁਛ ਹੋ ਰਿਹਾ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਚੱਲਦੇ ਚੱਲਦੇ ਵੀਡੀਓ ਜ਼ਰੂਰ ਕਰ ਦਿਓ ਤੇ ਇਹ ਗੱਲਾਂ ਤੇ ਅਮਲ ਵੀ ਜ਼ਰੂਰ ਕਰ ਲਓ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।